Aone Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਲੇਖਾ
ਤੇ ਮੈਂ ਮਾਨਸੂ ਅਟਵਾਲ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਬਹੁਤ-ਬਹੁਤ ਸਵਾਗਤ ਕਰਦੇ ਹਾਂ। ਅੱਜ ਦਾ ਜੋ ਸਾਡਾ ਪ੍ਰੋਗਰਾਮ ਹੈ, ਉਹ ਬੋਲੀਵੁੱਡ ਦਾ ਕਾਲਾ ਸੱਚ।
ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ ਸਿਨੇਮਾ ਤੇ ਜਨਤਾ ਦੀ ਸੋਚ।
ਬਿਲਕੁਲ ਮਾਨਸ਼ੂ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਜੋ ਪੰਜਾਬੀ ਸਿਨੇਮਾ ਵਾ, ਉਸ ਦਾ ਜਨਤਾ ਤੇ ਕੀ ਇੰਪੈਕਟ ਪੈ ਰਿਹਾ ਹੈ?
ਬਿਲਕੁਲ, ਦੇਖੋ ਸੁਲੇਖਾ, ਜੇਕਰ ਇੰਪੈਕਟ ਦੀ ਹੀ ਗੱਲ ਕਰਦੇ ਹਾਂ ਤਾਂ ਇੰਪੈਕਟ ਤਾਂ ਬਹੁਤ ਹੱਦ ਤੱਕ ਪੈਂਦਾ ਹੈ, ਹਰ ਚੀਜ਼ ਦਾ ਇੰਪੈਕਟ ਪੈਂਦਾ ਹੈ।
ਬਿਲਕੁਲ।
ਤੇ ਅੱਜ ਆਪਾਂ ਸਪੈਸ਼ਲੀ ਇੱਥੇ ਗੱਲ ਕਰ ਰਹੇ ਹਾਂ ਪੰਜਾਬੀ ਸਿਨੇਮਾ ਦੀ, ਤਾਂ ਪੰਜਾਬੀ ਸਿਨੇਮਾ ਦੀ ਜੇਕਰ ਗੱਲ ਕੀਤੀ ਜਾਏ ਤਾਂ ਬਹੁਤ ਜ਼ਿਆਦਾ ਹੱਦ ਤੱਕ, ਬਹੁਤ ਹੱਦ ਤੱਕ ਇੰਪੈਕਟ ਜਿਹੜਾ ਹੈ ਉਹ ਲੋਕਾਂ ਤੇ, ਕੁੜੀਆਂ ਤੇ, ਮੁੰਡਿਆਂ ਤੇ ਦੇਖਣ ਨੂੰ ਮਿਲ ਰਿਹਾ ਹੈ।
ਜੀ। ਬਿਲਕੁਲ।
ਜੀ।
ਗੱਲ ਕਰੀਏ ਫੈਸ਼ਨ ਦੀ ਜਾਂ ਫਿਰ ਡਰੈਸਿੰਗ ਸੈਂਸ ਦੀ, ਇਹ ਇੰਪੈਕਟ ਜੋ ਸਾਡੀ ਯੂਥ ਤੇ ਹੈ ਪੈ ਰਿਹਾ ਹੈ। ਜਿਵੇਂ ਕਿ ਜਦੋਂ ਅਸੀਂ ਪੰਜਾਬੀ ਮੂਵੀ ਦੇਖ ਕੇ ਆ ਰਹੇ ਹਾਂ, ਉਹਨਾਂ ਦੇ ਡਰੈਸਿੰਗ ਸੈਂਸ ਨੂੰ ਕਾਪੀ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਬਿਲਕੁਲ। ਬਿਲਕੁਲ, ਦੇਖੋ ਡਰੈਸਿੰਗ ਸੈਂਸ ਹੋ ਗਿਆ ਸੁਲੇਖਾ ਜਾਂ ਕੋਈ ਵੀ ਚੀਜ਼ ਹੈ, ਜਿੱਦਾਂ ਕਿ ਮੈਂ ਪਹਿਲਾਂ ਵੀ ਇੱਥੇ ਦੱਸ ਚੁੱਕੀ ਹਾਂ, ਇੰਪੈਕਟ ਦੀ ਆਪਾਂ ਗੱਲ ਕਰ ਰਹੇ ਹਾਂ, ਇੱਥੇ ਬਾਲੀਵੁੱਡ ਦੀ ਗੱਲ ਕਰ ਰਹੇ ਹਾਂ।
ਬਿਲਕੁਲ।
ਬਹੁਤ ਸਾਰੀਆਂ ਐਕਟਰੈਸ ਹਲੇ ਵੀ ਨੇ ਜੋ ਕਿਤੇ ਨਾ ਕਿਤੇ ਵੈਸਟਰਨ ਡਰੈਸ ਪਾਉਣ ਦੀ ਸ਼ੌਕੀਨ ਨੇ।
ਬਿਲਕੁਲ ਬਿਲਕੁਲ।
ਚਲੋ ਆਪਾਂ ਕਿਸੇ ਨੂੰ ਏਦਾਂ ਤਾਂ ਨਹੀਂ ਕਹਿੰਦੇ ਕਿ ਵੈਸਟਰਨ ਡਰੈਸ ਨਾ ਪਾਓ, ਕਿਉਂਕਿ ਇੰਪੈਕਟ ਆਪਣੇ ਖੁਦ ਤੇ ਵੀ ਪੈਂਦਾ ਹੈ।
ਬਿਲਕੁਲ ਬਿਲਕੁਲ।
ਹੁਣ ਜੇਕਰ ਮੈਂ ਕੋਈ ਮੂਵੀ ਦੇਖ ਰਹੀ ਹਾਂ ਸੁਲੇਖਾ, ਜੇਕਰ ਮੈਨੂੰ ਉਸ ਮੂਵੀ ਦੇ ਵਿੱਚ ਐਕਟਰੈਸ ਦੀ ਜਿਹੜੀ ਕਿਤੇ ਨਾ ਕਿਤੇ ਡਰੈਸ ਹੈ ਉਹ ਪਸੰਦ ਆ ਰਹੀ ਹੈ, ਤਾਂ ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਵੀ ਉਹ ਪਾ ਕੇ ਦੇਖਾਂ, ਕਿ ਮੈਂ ਵੀ ਥੋੜੀ ਸੋਹਣੀ ਲੱਗਾਂ।
ਜੀ।
ਤਾਂ ਇੱਥੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਾਫੀ ਹੱਦ ਤੱਕ ਇੰਪੈਕਟ ਪੈਂਦਾ ਹੈ ਕੁੜੀਆਂ ਤੇ।
ਬਿਲਕੁਲ। ਬਿਲਕੁਲ।
ਤੇ ਜੇਕਰ ਆਪਾਂ ਫੈਸ਼ਨ ਦੀ ਗੱਲ ਕਰਦੇ ਹਾਂ ਤਾਂ ਆਪਾਂ ਖੁਦ ਵੀ ਫੈਸ਼ਨ ਦੇ ਨਾਲ ਰਿਲੇਟ ਕਰਦੇ ਹਾਂ।
ਬਿਲਕੁਲ ਬਿਲਕੁਲ ਕਰ ਰਹੇ ਹਾਂ।
ਜੀ।
ਤੇ ਕੀ ਕਹਿਣਾ ਚਾਹੋਗੇ ਸੋਨਮ ਬਾਜਵਾ ਦਾ, ਕੀ ਉਹ ਆਪਣੀ ਡਰੈਸਿੰਗ ਆਈਡਲ ਨੇ?
ਜੀ। ਦੇਖੋ, ਜਿੱਦਾਂ ਦਾ ਸੋਨਮ ਬਾਜਵਾ ਦੀ ਤੁਸੀਂ ਗੱਲ ਕਰ ਰਹੇ ਹੋ, ਸੋਨਮ ਬਾਜਵਾ ਜਿੱਦਾਂ ਕਿ ਬੈਕਲੈਸ ਗਲੇ ਪਾਉਂਦੇ ਨੇ ਤਾਂ ਉਹਨਾਂ ਦੇ ਕਰਕੇ ਹੀ ਉਹ ਫੇਮਸ ਵੀ ਨੇ।
ਬਿਲਕੁਲ। ਬਿਲਕੁਲ ਬਿਲਕੁਲ। ਜੀ ਬਿਲਕੁਲ।
ਤਾਂ ਇੱਥੇ ਆਪਾਂ ਕਹਿ ਸਕਦੇ ਕਿ ਕਾਫੀ ਹੱਦ ਤੱਕ ਉਹਨਾਂ ਨੂੰ ਦੇਖ ਕੇ ਯੂਥ ਜਿਹੜਾ ਹੈ, ਜਿੱਦਾਂ ਕਿ ਕੋਈ ਵੀ ਉਹਨਾਂ ਦੀ ਡਰੈਸ ਹੋ ਗਈ, ਤਾਂ ਕੁੜੀਆਂ ਕੀ ਕਰਦੀਆਂ ਨੇ ਅੱਜ ਕੱਲ੍ਹ ਦੀਆਂ, ਜਿਵੇਂ ਆਪਾਂ ਖੁਦ ਤੇ ਹੀ ਲਗਾ ਲੈਂਦੇ ਹਾਂ ਸੁਲੇਖਾ।
ਬਿਲਕੁਲ। ਬਿਲਕੁਲ।
ਦੇਖੋ, ਵੈਸੇ ਤਾਂ ਆਪਣੇ ਕਲਚਰ ਦੇ ਵਿੱਚ ਇਹ ਸਭ ਨਹੀਂ ਹੈ, ਕਿਉਂਕਿ ਆਪਣਾ ਹੈ ਪੰਜਾਬੀ ਕਲਚਰ ਤੇ ਇਹ ਹੈ ਆਪਣਾ ਪੂਰਾ ਵੈਸਟਰਨ ਕਲਚਰ।
ਬਿਲਕੁਲ।
ਤਾਂ ਇੱਥੇ ਪੰਜਾਬੀ ਕਲਚਰ ਦੇ ਵਿੱਚ ਵੈਸਟਰਨ ਕਲਚਰ ਦਾ ਮਿਕਸ ਹੋ ਜਾਣਾ ਮੈਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਸਹੀ ਹੈ, ਕਿਉਂਕਿ ਦੇਖੋ ਗੱਲ ਇਹ ਨਹੀਂ ਹੈ ਕਿ ਸਹੀ ਜਾਂ ਗਲਤ ਦੀ ਗੱਲ ਇਹ ਹੈ ਕਿ ਆਪਾਂ ਪ੍ਰਮੋਟ ਕੀ ਕਰ ਰਹੇ ਹਾਂ, ਆਪਾਂ ਦੂਜੇ ਨੂੰ ਸਿਖਾ ਕੀ ਰਹੇ ਹਾਂ।
ਬਿਲਕੁਲ। ਬਿਲਕੁਲ ਬਿਲਕੁਲ।
ਤਾਂ ਇੱਥੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਜੀ।
ਬਿਲਕੁਲ, ਸੋਨਮ ਜੀ ਤਾਂ ਆਪਣੀ ਟੋਮੀ ਦੀਆਂ ਜਿੰਨਾ ਵੀ ਅੱਜ ਕੱਲ ਬਹੁਤ ਪ੍ਰਮੋਟ ਕਰਦੇ ਨੇ।
ਬਿਲਕੁਲ ਬਿਲਕੁਲ। ਦੇਖੋ ਸੁਲੇਖਾ, ਤੁਸੀਂ ਇੱਥੇ ਬਿਲਕੁਲ ਸਹੀ ਗੱਲ ਕੀਤੀ ਹੈ। ਟੋਮੀ ਦੀਆਂ ਜੇਕਰ ਬ੍ਰਾਂਡ ਪ੍ਰਮੋਸ਼ਨ ਹੋ ਗਿਆ ਯਾਰ, ਜਿੱਦਾਂ ਕਿ ਬ੍ਰਾਂਡ ਪ੍ਰਮੋਸ਼ਨ ਹੋ ਗਿਆ, ਉਸ ਨੂੰ ਪ੍ਰਮੋਟ ਕਰਨਾ, ਠੀਕ ਹੈ।
ਜਿੰਨਾ ਜੀ। ਜੀ ਬਿਲਕੁਲ ਬਿਲਕੁਲ। ਜੀ ਬਿਲਕੁਲ।
ਤੇ ਸੈਕੰਡਲੀ ਆਪਾਂ ਜੇਕਰ ਹੋਰ ਵੀ ਅੱਗੇ ਫੈਸ਼ਨ ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਐਕਟਰਸ ਨੇ ਅੱਜ ਕੱਲ ਜੋ ਆਪਣੀ ਮੂਵੀਜ਼ ਦੇ ਰਾਹੀਂ ਲੋਕਾਂ ਨੂੰ ਇਦਾਂ ਦਾ ਮੈਸੇਜ ਦਿੰਦੇ ਨੇ ਕਿ ਲੋਕ ਕਹਿੰਦੇ ਨੇ ਕਿ ਵਾਹ ਜੀ ਵਾਹ, ਇਹ ਕਿਆ ਮੂਵੀ ਹੈ, ਬਹੁਤ ਅੱਛੀ ਮੂਵੀ ਹੈ।
ਬਿਲਕੁਲ। ਬਿਲਕੁਲ, ਗੱਲ ਕੀਤੀ ਗਈ ਹੈ ਮੂਵੀ ਦੀ ਤਾਂ ਆਪਣੀ ਕਲੀ ਜੋਟਾ ਮੂਵੀ ਹੋ ਗਈ, ਉਸ ਦਾ ਜੋ ਨੀਰੂ ਬਾਜਵਾ ਨੇ ਬਹੁਤ ਹੀ ਵਧੀਆ ਰਿਵਿਊ ਦਿੱਤਾ ਹੈ, ਜਿਸ ਦੇ ਵਿੱਚ ਦਿਖਾਇਆ ਗਿਆ ਕਿ ਕਿਵੇਂ ਇੱਕ ਆਮ ਲੜਕੀ ਹੈ ਜੋ ਪ੍ਰੈਸ਼ਰਾਈਜ਼ਡ ਹੋ ਕੇ ਇੱਕ ਪਾਗਲ ਦਾ ਕਿਰਦਾਰ ਕਰ ਰਹੀ ਹੈ।
ਜੀ। ਕਿਰਦਾਰ ਨਿਭਾਇਆ। ਬਿਲਕੁਲ। ਬਿਲਕੁਲ, ਦੇਖੋ, ਬਹੁਤ ਅੱਛੀ ਮੂਵੀ ਦੀ ਤੁਸੀਂ ਇੱਥੇ ਉਦਾਹਰਨ ਲਈ ਹੈ ਸੁਲੇਖਾ, ਕਲੀ ਜੋਟਾ ਮੂਵੀ।
ਜੀ ਬਿਲਕੁਲ ਬਿਲਕੁਲ। ਜੀ
ਹਾਲਾਂਕਿ ਇਹ ਮੂਵੀ ਬਹੁਤ ਹੱਦ ਤੱਕ ਹਿੱਟ ਰਹੀ ਹੈ ਪੰਜਾਬੀ ਸਿਨੇਮਾ ਦੇ ਵਿੱਚ, ਤੇ ਜੇਕਰ ਆਪਾਂ ਗੱਲ ਕਰਦੇ ਹਾਂ ਕਿ ਇਸ ਦੇ ਵਿੱਚ ਕਿਰਦਾਰ ਕਿੱਦਾਂ ਦਾ ਨਿਭਾਇਆ ਗਿਆ, ਇੱਕ ਦੇਖੋ ਸੁਲੇਖਾ, ਹੁੰਦਾ ਕਿ ਕਿਰਦਾਰ ਜਿਹੜਾ ਹੈ ਉਹ ਮੂਵੀ ਦੇ ਵਿੱਚ ਜਾਨ ਪਾ ਦਿੰਦਾ ਹੈ, ਪਰ ਜੇਕਰ ਆਪਾਂ ਦੇਖੀਏ ਕਿ ਅੱਜ ਕੱਲ੍ਹ ਦੀ ਫਿਲਮਾਂ ਦੇ ਵਿੱਚ ਜਾਨ ਕਿਸ ਤਰੀਕੇ ਦੀ ਹੈ, ਇਹ ਸਿਰਫ ਬਾਲੀਵੁੱਡ ਲਈ ਨਹੀਂ ਹੈ, ਇੱਥੇ ਆਪਾਂ ਬਾਲੀਵੁੱਡ ਦੀ ਵੀ ਚਰਚਾ ਕਰ ਸਕਦੇ ਹਾਂ।
ਜੀ ਜੀ ਬਿਲਕੁਲ। ਜੀ ਜੀ ਜੀ। ਬਿਲਕੁਲ ਬਿਲਕੁਲ। ਜੀ ਬਿਲਕੁਲ।
ਹਾਲਾਂਕਿ ਬਾਲੀਵੁੱਡ ਇੱਕ ਆਪਣੇ ਆਪ 'ਚ ਬਹੁਤ ਵੱਡਾ ਸ਼ਬਦ ਹੈ, ਇਸ ਤੇ ਆਪਾਂ ਫਿਰ ਕਦੇ ਚਰਚਾ ਕਰਾਂਗੇ।
ਬੇਸ਼ੱਕ ਜੀ ਬਿਲਕੁਲ।
ਤੇ ਇੱਥੇ ਮੈਂ ਕਹਿਣਾ ਚਾਹਾਂਗੀ ਕਿ ਕਲੀ ਜੋਟਾ ਫਿਲਮ ਦੀ ਜਿੱਦਾਂ ਤੁਸੀਂ ਗੱਲ ਕਰ ਰਹੇ ਹੋ, ਇਸ ਦੇ ਵਿੱਚ ਇੱਕ ਪਾਗਲ ਪਾਗਲ ਕੁੜੀ ਦਾ ਜਿਹੜਾ ਕਿਰਦਾਰ ਹੈ ਇੱਥੇ ਨੀਰੂ ਬਾਜਵਾ ਦੇ ਵੱਲੋਂ ਨਿਭਾਇਆ ਗਿਆ ਹੈ, ਤੇ ਬਹੁਤ ਸੋਹਣੇ ਤਰੀਕੇ ਦੇ ਨਾਲ ਉਹਨਾਂ ਨੇ ਇਸ ਕਿਰਦਾਰ ਨੂੰ ਮੋਲਡ ਕੀਤਾ।
ਜੀ ਬਿਲਕੁਲ ਬਿਲਕੁਲ।
ਤੇ ਇਸ ਦੇ ਵਿੱਚ ਸਿੱਖਣ ਵਾਲੀ ਚੀਜ਼ ਕੀ ਮਿਲੀ ਹੈ ਸੁਲੇਖਾ, ਕਦੇ ਸੋਚਿਆ ਤੁਸੀਂ?
ਬਿਲਕੁਲ ਬਿਲਕੁਲ, ਇਸ ਤੋਂ ਇਹੀ ਸਿੱਖਣ ਨੂੰ ਮਿਲ ਰਿਹਾ ਕਿ ਜਿਵੇਂ ਇੱਕ ਆਮ ਕਾਲਜ ਦੀ ਰੂਟੀਨ ਦਿਖਾਈ ਜਾ ਰਹੀ ਹੈ।
ਜੀ।
ਜਿਵੇਂ ਆਪਾਂ ਬਾਕੀ ਮੂਵੀਆਂ ਦੀ ਗੱਲ ਕੀਤੀ ਜਾਵੇ, ਉਹਦੇ ਵਿੱਚ ਜੋ ਆਸ਼ਕੀ ਹੈ ਉਹੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ।
ਬਿਲਕੁਲ ਸੁਲੇਖਾ, ਬਿਲਕੁਲ।
ਹੂੰ
ਦੇਖੋ, ਤੁਸੀਂ ਬਹੁਤ ਅੱਛੀ ਗੱਲ ਕਰ ਦਿੱਤੀ ਹੈ ਇੱਥੇ।
ਹੂੰ।
ਅੱਜ ਕੱਲ ਦੀ ਜਿਹੜੀ ਫਿਲਮਾਂ ਨੇ ਉਹ ਜ਼ਿਆਦਾਤਰ ਮੈਨੂੰ ਲੱਗਦਾ ਰਿਲੇਸ਼ਨਸ਼ਿਪ ਤੇ ਨੇ, ਲਵ ਟ੍ਰਾਇੰਗਲਸ ਹੋ ਗਏ।
ਜੀ ਬਿਲਕੁਲ। ਹੂੰ।
ਮੈਨੂੰ ਲੱਗਦਾ ਅੱਜ ਕੱਲ ਦੀ ਫਿਲਮਾਂ ਨੇ ਇੱਕ ਮੁੱਦਾ ਚੱਕ ਲਿਆ ਕਿ ਜੇਕਰ ਕੋਈ ਨੌਜਵਾਨ ਕੁੜੀ ਮੁੰਡਾ ਕਾਲਜ 'ਚ ਨੇ ਤਾਂ ਉਹ ਸਿਰਫ ਅਫੇਅਰ ਤੇ ਫਿਲਮ ਚਲਾਉਣਗੇ।
ਜੀ ਬਿਲਕੁਲ ਬਿਲਕੁਲ। ਬਿਲਕੁਲ।
ਇੱਥੇ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਦਿਖਾਈਆਂ ਜਾ ਸਕਦੀਆਂ ਨੇ।
ਹੂੰ।
ਸਮਾਜ ਦਾ ਕਿਤੇ ਨਾ ਕਿਤੇ ਫਿਲਮਾਂ ਵੀ ਦਰਪਣ ਹੁੰਦੀਆਂ ਨੇ, ਪਰ ਜੇਕਰ ਆਪਾਂ ਇੱਥੇ ਗੱਲ ਕਰਦੇ ਹਾਂ ਕਿ ਉਹੀ ਲਵ ਟ੍ਰਾਇੰਗਲ ਡਰਾਮਾ, ਉਹੀ ਸਾਰੀਆਂ ਚੀਜ਼ਾਂ ਦਿਖਾ ਕੇ ਇੱਥੇ ਕਿਤੇ ਨਾ ਕਿਤੇ ਮੇਕਰਸ ਕੀ ਦਿਖਾਣਾ ਚਾਹ ਰਹੇ ਨੇ, ਇਹ ਆਪਾਂ ਅਜੇ ਤੱਕ ਸਮਝ ਹੀ ਨਹੀਂ ਪਾਏ ਹਾਂ ਜੀ।
ਬਿਲਕੁਲ। ਜੀ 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 ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ, ਇਹ ਤਾਂ ਇੱਕ ਆਪ ਹੀ ਵੱਡਾ ਸਵਾਲ ਹੈ ਕਿ ਮੇਕਰਸ ਅਸਲ 'ਚ ਆਪਣੀ ਫਿਲਮਾਂ ਬਰਬਾਦ ਕਿਵੇਂ ਕਰ ਰਹੇ ਨੇ।
ਬਿਲਕੁਲ ਬਿਲਕੁਲ।
ਜੀ।
ਦੇਖੋ, ਇਹ ਵੀ ਆਪਾਂ ਕਿਤੇ ਨਾ ਕਿਤੇ ਬਹੁਤ ਵੱਡਾ ਚਰਚਾ ਦਾ ਵਿਸ਼ਾ ਹੈ ਕਿ ਫਿਲਮਾਂ ਜਿਹੜੀਆਂ ਨੇ ਉਹ ਕਿੱਦਾਂ ਬਣ ਰਹੀਆਂ ਨੇ, ਕਿੰਨੇ ਬਜਟ ਦੇ ਵਿੱਚ, ਕਿੱਦਾਂ ਕਿੱਦਾਂ ਉਹਨਾਂ ਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਚੁਣੌਤੀ ਹੈ।
ਹੂੰ। ਬਿਲਕੁਲ। ਹੂੰ। ਜੀ ਜੀ ਜੀ, ਇਹ ਜੋ ਮੁੱਦਾ ਹੈ ਇਹ ਆਪਾਂ ਫਿਲਹਾਲ ਹੁਣ ਨਹੀਂ ਖੁਲਾਸਾ ਕਰਨਾ, ਕਿਉਂਕਿ ਫਿਲਹਾਲ ਦਾ ਜੋ ਸਾਡਾ ਖੁਲਾਸਾ ਕਰਨ ਦਾ ਮਕਸਦ ਹੈ ਉਹ ਹੈ ਪੰਜਾਬੀ ਸਿਨੇਮਾ ਤੇ ਲੋਕਾਂ ਦੀ ਸੋਚ ਤੇ।
ਜੀ। ਜੀ। ਬਿਲਕੁਲ ਬਿਲਕੁਲ।
ਹੂੰ
ਦੇਖੋ, ਸੋਚ ਤੇ ਜੇਕਰ ਆਪਾਂ ਦੇਖੀਏ, ਹਾਲਾਂਕਿ ਅੱਜ ਕੱਲ੍ਹ ਦੀ ਪੰਜਾਬੀ ਫਿਲਮਾਂ ਜਿਹੜੀਆਂ ਨੇ ਉਹ ਜ਼ਿਆਦਾਤਰ ਲਵ ਟ੍ਰਾਇੰਗਲ ਹੋ ਗਿਆ ਜਾਂ ਫਿਰ ਨਸ਼ਿਆਂ ਦੇ ਉੱਤੇ ਬੇਸਡ ਹੈ।
ਹੂੰ। ਬਿਲਕੁਲ।
ਤੁਸੀਂ ਖੁਦ ਵੀ ਦੇਖਿਆ ਹੋਵੇਗਾ, ਬਹੁਤ ਸਾਰੀ ਪੰਜਾਬੀ ਫਿਲਮਾਂ ਨੇ ਜੋ ਨਸ਼ੇ ਦੇ ਉੱਤੇ ਬੇਸਡ ਨੇਗੀਆਂ।
ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ।
ਪਰ ਇੱਥੇ ਅਸਲ ਦੇ ਵਿੱਚ ਆਪਾਂ ਦੇਖਣਾ ਕੀ ਚਾਹ ਰਹੇ ਹਾਂ, ਜਾਂ ਫਿਰ ਆਪਣੇ ਜਿਹੜੇ ਦਰਸ਼ਕ ਆਪਣਾ ਲਾਈਵ ਵੀ ਦੇਖ ਰਹੇ ਹੋਣਗੇ, ਤਾਂ ਇੱਥੇ ਉਹ ਲੋਕ ਜਿਹੜੀ ਆਪਣੀ ਰਾਏ ਆਪਾਂ ਨੂੰ ਕਮੈਂਟਾਂ ਦੇ ਰਾਹੀਂ ਵੀ ਦੱਸ ਸਕਦੇ ਨੇ ਕਿ ਉਹ ਕੈਸਾ ਸਿਨੇਮਾ ਦੇਖਣਾ ਚਾਹੁੰਦੇ ਨੇ ਪੰਜਾਬ ਦੇ ਵਿੱਚ, ਕਿੱਦਾਂ ਦੀਆਂ ਫਿਲਮਾਂ ਜਿਹੜੀਆਂ ਨੇ ਜਾਂ ਕਿੱਦਾਂ ਦਾ ਕੰਟੈਂਟ ਹੈ ਉਹ ਦੇਖਣ ਦੇ ਇੱਛੁਕ ਨੇ ਜਾਂ ਪਸੰਦ ਕਰਦੇ ਨੇ।
ਹੂੰ। ਜੀ ਬਿਲਕੁਲ। ਦੇਖਣਾ ਜੀ ਬਿਲਕੁਲ।
ਜੀ।
ਜੀ ਬਿਲਕੁਲ। ਗੱਲ ਕੀਤੀ ਜਾਵੇ ਪੁਰਾਣੀ ਫਿਲਮਾਂ ਦੀ, ਉਹ ਕਿਤੇ ਨਾ ਕਿਤੇ ਕੰਟੈਂਟ ਆਪਣਾ ਜੋ ਖਤਮ ਹੋ ਗਿਆ ਹੈ।
ਜੀ।
ਤਾਂ ਹੀ ਤਾਂ ਜੋ ਹੈਗੀ ਹੈ ਪੰਜਾਬੀ ਫਿਲਮਾਂ ਕਿਉਂ ਇੰਨੀਆਂ ਪਿੱਟਦੀਆਂ ਜਾ ਰਹੀਆਂ ਨੇ, ਕਿਉਂਕਿ ਇਹ ਰੀਅਲ ਜੋ ਮੁੱਦਾ ਹੈ ਉਹ ਸਾਹਮਣੇ ਹੀ ਨਹੀਂ ਆ ਰਿਹਾ। ਜਿਵੇਂ ਪੜ੍ਹਾਈ ਨੂੰ ਲੈ ਕੇ ਦੇਖ ਲਓ, ਕਿਉਂਕਿ ਆਪਾਂ ਜੇ ਆਪਣੀ ਪੰਜਾਬੀ ਮੂਵੀਆਂ ਦੇਖੀ ਜਾਣ ਤਾਂ ਰਿਲੇਸ਼ਨਸ਼ਿਪ ਦਿਖਾਇਆ ਜਾ ਰਿਹਾ ਹੈ।
ਬਿਲਕੁਲ ਬਿਲਕੁਲ। ਜੀ।
ਬਿਲਕੁਲ, ਰਿਲੇਸ਼ਨਸ਼ਿਪ ਦਿਖਾਇਆ ਜਾ ਰਿਹਾ ਹੈ, ਬਿਲਡਿੰਗ ਦੇ ਉੱਪਰ ਮੁੰਡਾ ਖੜਾ ਹੈ, ਆਪਣੇ ਵਧੀਆ ਵਧੀਆ ਗੀਤ ਸ਼ੂਟ ਹੁੰਦੇ ਨੇ, ਵਧੀਆ ਲੋਕੇਸ਼ਨ ਹੁੰਦੀ ਹੈ, ਗੱਡੀ ਵਿੱਚ ਆਉਂਦੇ ਨੇ, ਬਸ ਇਹੀ ਸਭ ਦਿਖ ਰਿਹਾ ਹੈ।
ਜੀ। ਬਿਲਕੁਲ ਬਿਲਕੁਲ। ਦੇਖੋ, ਮੈਨੂੰ ਤੁਹਾਡੀ ਇਸ ਗੱਲ ਤੇ ਵੀ ਕਾਫੀ ਹੱਦ ਤੱਕ ਮੈਂ ਕਹਿਣਾ ਚਾਹਾਂਗੀ ਕਿ ਬਿਲਕੁਲ ਸੱਚ ਹੈ। ਦੇਖੋ, ਅੱਜ ਕੱਲ ਕੀ ਹੈ ਕਿ ਜ਼ਿਆਦਾਤਰ ਸਟੇਟਸ ਮੇਨਟੇਨ ਰੱਖਿਆ ਜਾਂਦਾ ਹੈ ਪੰਜਾਬੀ ਫਿਲਮਾਂ ਦੇ ਵਿੱਚ ਜਾਂ ਗਾਣਿਆਂ ਦੇ ਵਿੱਚ।
ਬਿਲਕੁਲ ਬਿਲਕੁਲ ਪੰਜਾਬੀ ਫਿਲਮਾਂ 'ਚ।
ਤੁਸੀਂ ਦੇਖਿਆ ਹੋਵੇਗਾ ਕਿ ਗਾਣੇ ਮੈਂ ਦੇਖੋ ਕਿਤੇ ਨਾ ਕਿਤੇ ਕੱਲ ਦੇ ਲਾਈਵ ਪ੍ਰੋਗਰਾਮ ਦੇ ਵਿੱਚ ਵੀ ਦੱਸ ਚੁੱਕੀ ਹਾਂ ਕਿ ਗਾਣਿਆਂ ਦੇ ਵਿੱਚ ਗਾਣੇ ਦਾ ਲਿਰਿਕਸ ਕੁਝ ਹੋਰ ਹੈ, ਕੰਟੈਂਟ ਕੁਝ ਹੋਰ ਹੈ ਤੇ ਮਿਊਜ਼ਿਕ ਕੁਝ ਹੋਰ ਹੈ।
ਜੀ ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ।
ਤਾਂ ਇੱਥੇ ਇਹ ਸਭ ਚੀਜ਼ਾਂ ਨੂੰ ਮਿਕਸ ਕਰਕੇ ਇੱਕ ਆਪਾਂ ਕਹਿ ਸਕਦੇ ਕਿ ਅੱਜ ਕੱਲ ਖਿਚੜੀ ਪਰੋਸੀ ਜਾ ਰਹੀ ਹੈ ਲੋਕਾਂ ਨੂੰ।
ਪਰੋਸੀ ਜਾ ਰਹੀ ਹੈ, ਬਿਲਕੁਲ ਬਿਲਕੁਲ, ਕਿਉਂਕਿ ਗਾਣਿਆਂ ਵਿੱਚ ਹਥਿਆਰ ਹੀ ਹੈ ਜਾਂ ਨਸ਼ਾ ਹੈ ਜੋ ਪ੍ਰਮੋਟ ਕੀਤਾ ਜਾ ਰਿਹਾ।
ਜੀ। ਜੀ।
ਅੱਜ ਦੀ ਮੂਵੀਆਂ 'ਚ ਵੀ ਜੇ ਦੇਖਿਆ ਜਾਵੇ, ਪੰਜਾਬੀ ਮੂਵੀਆਂ 'ਚ ਵੀ ਨਸ਼ਾ ਹੀ ਪ੍ਰਮੋਟ ਕੀਤਾ ਜਾ ਰਿਹਾ ਹੈ।
ਬਿਲਕੁਲ, ਨਸ਼ਾ ਪ੍ਰਮੋਟ ਕੀਤਾ ਜਾ ਰਿਹਾ ਹੈ।
ਹੂੰ
ਸੁਲੇਖਾ, ਇੱਥੇ ਇੱਕ ਗੱਲ ਦੱਸੋ, ਜਿੱਦਾਂ ਕਿ ਤੁਸੀਂ ਕੋਈ ਫਿਲਮ ਦੇਖੀ ਹੈ ਤਾਂ ਉਸਦੇ ਵਿੱਚ ਜੇਕਰ ਕੋਈ ਹੀਰੋਇਨ, ਅੱਜ ਕੱਲ ਬਹੁਤ ਚਲਨ ਹੈ ਹੀਰੋਇਨਸ ਵੀ ਫਿਲਮਾਂ ਦੇ ਵਿੱਚ ਨਸ਼ਾ ਕਰਦੇ ਜਾਂ ਫਿਰ ਸਿਗਰਟ ਪੀਂਦੇ ਦਿਖਾਏ ਜਾਂਦੇ ਨੇ, ਕੀ ਲੱਗਦਾ ਕਿ ਤੁਸੀਂ ਕਦੇ ਇਹਨਾਂ ਚੀਜ਼ਾਂ ਦਾ ਇੰਪੈਕਟ ਆਪਣੇ ਉੱਪਰ ਦੇਖਿਆ ਪੈਂਦਾ ਹੋਇਆ?
ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ ਦਿਖਾਈ ਦੇ ਰਹੀ ਹੈ, ਬਿਲਕੁਲ। ਨਹੀਂ, ਹਾਂ, ਮੈਂ ਦੇਖਿਆ ਸੀਗਾ ਜਿਵੇਂ ਆਪਣੀ ਫਿਲਮਾਂ ਦੇ ਦੌਰਾਨ ਜਿਵੇਂ ਉਹ ਹਾਈ ਫਾਈ ਜਾਂ ਗਲੈਮਰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ।
ਜੀ। ਹੂੰ ਹੂੰ
ਮੈਂ ਵੀ ਆਪਣੇ ਫਰੈਂਡਸ ਨਾਲ ਕਦੇ ਕਦੇ ਚਲੀ ਜਾਂਦੀ ਆ, ਪਰ ਡਰਿੰਕ ਨੂੰ ਛੱਡ ਕੇ ਜਸਟ ਪਿਕਸ ਲਈ, ਸ਼ੋਅ ਆਫ ਕਰਨ ਲਈ ਕਰਨ ਦੀ ਕੋਸ਼ਿਸ਼ ਕਰਦੇ ਆ।
ਜੀ। ਸ਼ੌ ਆਫ ਕਰਨ ਲਈ। ਮਤਲਬ ਦੇਖੋ, ਇੰਪੈਕਟ ਤਾਂ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਇਹ ਨਹੀਂ ਕਹਿ ਸਕਦੇ ਕਿ ਆਪਾਂ ਜੇਕਰ ਇੱਥੇ ਬੈਠੇ ਹਾਂ ਤਾਂ ਆਪਣੇ ਤੇ ਇੰਪੈਕਟ ਨਹੀਂ ਹੈ।
ਹੂੰ ਜੀ ਬਿਲਕੁਲ ਬਿਲਕੁਲ।
ਆਪਣੇ ਤੇ ਵੀ ਬਖੂਬੀ ਇੰਪੈਕਟ ਪੈਂਦਾ ਹੈ।
ਬਹੁਤ ਇਫੈਕਟ ਪੈਂਦਾ ਜੀ।
ਜੇਕਰ ਆਪਣੇ ਤੇ ਪੈ ਰਿਹਾ ਤਾਂ ਆਬਵੀਅਸਲੀ ਜਿਹੜੇ ਲੋਕ ਉਹਨਾਂ ਨੂੰ ਬਹੁਤ ਹੱਦ ਤੱਕ ਪਸੰਦ ਕਰਦੇ ਨੇ, ਕਿਉਂਕਿ ਲੋਕਾਂ ਦਾ ਮੈਂ ਇੱਕ ਚੀਜ਼ ਦੇਖਿਆ ਕਿ ਉਹਨਾਂ ਦਾ ਕੋਈ ਫੇਵਰੇਟ ਐਕਟਰ ਜਾਂ ਫੇਵਰੇਟ ਐਕਟਰੈਸ ਹੁੰਦੀ ਹੈ ਤੇ ਉਹਨਾਂ ਨੂੰ ਉਹ ਫੋਲੋ ਵੀ ਕਰਦੇ ਨੇ, ਭਾਵੇਂ ਡਰੈਸਿੰਗ ਸੈਂਸ 'ਚ ਹੋਵੇ, ਭਾਵੇਂ ਬਿਹੇਵ 'ਚ ਹੋਣ, ਜਾਂ ਫਿਰ ਅੱਜ ਕੱਲ੍ਹ ਲੋਕਾਂ ਦੇ ਕੋਲ ਮੋਬਾਈਲ ਫੋਨ ਬਹੁਤ ਨੇ ਤਾਂ ਲੋਕਾਂ ਨੂੰ ਰੀਲਸ ਬਣਾਉਣ ਦਾ ਵੀ ਸ਼ੌਂਕ ਹੈ, ਤਾਂ ਇੱਥੇ ਫਿਰ ਉੱਦਾਂ ਦੀ ਹੀ ਕਿਤੇ ਨਾ ਕਿਤੇ ਕਾਪੀ ਕਰਨ ਦੀ ਕੋਸ਼ਿਸ਼ ਕਰਦੇ ਨੇ।
ਹੂੰ ਹੂੰ ਜੀ ਬਿਲਕੁਲ ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਕਾਫੀ ਹੱਦ ਤੱਕ ਚਲੋ ਐਂਟਰਟੇਨਿੰਗ ਲੱਗਦਾ ਹੈ, ਪਰ ਇੱਥੇ ਆਪਾਂ ਨੂੰ ਪੰਜਾਬੀ ਸਿਨੇਮਾ ਦੇ ਜਿਵੇਂ ਕਿ ਅੱਜ ਦਾ ਆਪਣਾ ਇਹ ਕਿਤੇ ਨਾ ਕਿਤੇ ਐਪੀਸੋਡ ਵੀ ਹੈ ਕਿ ਇੰਪੈਕਟ ਕਿੱਦਾਂ ਦਾ ਪੈਂਦਾ ਹੈ, ਤਾਂ ਇਹ ਚੀਜ਼ ਆਪਾਂ ਇਸ ਦੇ ਵਿੱਚ ਕਹਿ ਸਕਦੇ ਹਾਂ ਕਿ ਇੰਪੈਕਟ ਜਿਹੜਾ ਹੈ ਹਾਲਾਂਕਿ ਕਾਫੀ ਹੱਦ ਤੱਕ ਪੈ ਰਿਹਾ ਜੀ।
ਹੂੰ ਬਿਲਕੁਲ ਬਿਲਕੁਲ। ਹੂੰ ਬਿਲਕੁਲ। ਹੂੰ ਪੈ ਰਿਹਾ। ਤੇ ਮਾਨਸ਼ੂ ਜੀ, ਇਹੀ ਸਵਾਲ ਤੁਹਾਡੇ ਲਈ ਹੈ ਕਿ ਤੁਸੀਂ ਕਿੰਨਾ ਕੁ ਇੰਪੈਕਟ ਪਾਇਆ ਆਪਣੇ ਤੇ?
ਜੀ ਬਿਲਕੁਲ।
ਹੂੰ
ਦੇਖੋ, ਜਿੱਦਾਂ ਆਪਾਂ ਹੈਕਸ ਦੇਖਦੇ ਹਾਂ ਪੰਜਾਬੀ ਫਿਲਮਾਂ ਦੇ ਵਿੱਚ, ਜਿੱਦਾਂ ਦਾ ਸੂਟ ਆਪਾਂ ਦੇਖ ਲਿਆ, ਆਪਾਂ ਨੂੰ ਕਈ ਵਾਰ ਲੱਗਦਾ ਹੈ ਕਿ ਹਾਂ, ਮੈਨੂੰ ਵੀ ਐਦਾਂ ਦਾ ਕੁਝ ਬਣਵਾ ਲੈਣਾ ਚਾਹੀਦਾ, ਡਰੈਸ ਬਣਵਾ ਲੈਣੀ ਚਾਹੀਦੀ ਹੈ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਜੇਕਰ ਆਪਾਂ ਕੋਈ ਵੈਸਟਰਨ ਡਰੈਸ ਵੀ ਦੇਖ ਰਹੇ ਹਾਂ, ਜਿੱਦਾਂ ਕਿ ਜੇਕਰ ਮੇਰੀ ਕੋਈ ਪਰਸਨਲ ਫੇਵਰੇਟ ਕੋਈ ਐਕਟਰੈਸ ਹੈ ਤਾਂ ਮੈਂ ਚਾਹਾਂਗੀ ਕਿ ਮੈਂ ਉਸਦੇ ਵਾਂਗੂ ਬਣਨ ਦੀ ਕੋਸ਼ਿਸ਼ ਕਰਾਂ।
ਹੂੰ ਹੂੰ
ਇਹ ਇੱਕ ਤਰ੍ਹਾਂ ਦਾ ਇੰਪੈਕਟ ਹੀ ਹੋ ਗਿਆ ਸੁਲੇਖਾ, ਕਿਉਂਕਿ ਇੰਪੈਕਟ ਹਾਲਾਂਕਿ ਆਪਣੇ ਦਿਮਾਗ ਦੇ ਉੱਤੇ ਇਸ ਕਦਰ ਪੈਂਦਾ ਹੈ ਕਿ ਆਪਾਂ ਉਹਨਾਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਆਪਣੇ ਤੇ ਲਾਗੂ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਬਿਲਕੁਲ। ਹੂੰ ਹੂੰ
ਜਿੱਦਾਂ ਕਿ ਤੁਸੀਂ ਇੱਥੇ ਗੱਲ ਕੀਤੀ ਕਿ ਮੇਰੇ ਤੇ ਕਿੰਨਾ ਕੁ ਇੰਪੈਕਟ ਪਿਆ।
ਹੂੰ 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 ਹੂੰ
ਤਾਂ ਇੱਥੇ ਦੇਖੋ, ਪਰਸਨੈਲਿਟੀ ਕਈ ਵਾਰ ਆਪਾਂ ਆਪਣੀ ਡਿਵੈਲਪ ਕਰਨ ਦੀ ਕੋਸ਼ਿਸ਼ ਕਰਦੇ ਆ, ਪਰਸਨੈਲਿਟੀ ਤੇ ਆਪਾਂ ਇੱਕ ਰੱਖਦੇ ਆਪਣਾ ਕਿ ਮੇਰੀ ਪਰਸਨੈਲਿਟੀ ਇਦਾਂ ਦੀ ਦਿਖੇ, ਮੈਂ ਕੱਪੜੇ ਇਦਾਂ ਦੇ ਪਾਉਣਾ ਚਾਹਾਂਗੀ, ਇਦਾਂ ਇਦਾਂ, ਤਾਂ ਇੰਪੈਕਟ ਮੇਰੇ ਖੁਦ ਤੇ ਵੀ ਪੈਂਦਾ ਹੈ ਜੀ।
ਬਿਲਕੁਲ। ਬਿਲਕੁਲ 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 ਗੱਲ ਬਿਲਕੁਲ ਬਿਲਕੁਲ। ਜਿਵੇਂ ਗੱਲ ਕੀਤੀ ਜਾਵੇ ਫਿਲਮਾਂ ਦੀ ਕਿ ਜਦੋਂ ਆਪਣੀ ਲੌਂਗ ਲੈਚੀ ਮੂਵੀ ਆਈ ਸੀ ਤਾਂ ਉਹਨੇ ਇੱਕ ਲਿਵਿੰਗ ਰਿਲੇਸ਼ਨਸ਼ਿਪ ਆ ਉਹਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਕਿ ਤੁਹਾਡੇ ਨਾਲ ਏਦਾਂ ਦਾ ਕੁਝ ਹੋਇਆ ਹੈ?
ਜੀ। ਬਿਲਕੁਲ ਨਹੀਂ ਸੁਲੇਖਾ, ਕਿਉਂਕਿ ਦੇਖੋ ਕਿਤੇ ਨਾ ਕਿਤੇ ਹਾਲਾਂਕਿ ਲਿਵਿੰਗ ਰਿਲੇਸ਼ਨਸ਼ਿਪਸ ਹੋ ਗਏ ਜਾਂ ਫਿਰ ਫਿਲਮਾਂ ਦੇਖ ਕੇ ਆਪਣੀ ਜ਼ਿੰਦਗੀ ਤੇ ਕਿੱਦਾਂ ਦਾ ਅਸਰ ਪੈਂਦਾ ਹੈ, ਹਾਲਾਂਕਿ ਬਹੁਤ ਪੈਂਦਾ ਹੈ, ਪਰ ਜੇਕਰ ਮੈਂ ਆਪਣੀ ਖੁਦ ਦੀ ਪਰਸਨਲੀ ਗੱਲ ਕਰਾਂ ਤਾਂ ਮੈਂ ਇਹਨਾਂ ਸਭ ਚੀਜ਼ਾਂ ਤੋਂ ਦੂਰ ਹਾਂ, ਕਿਉਂਕਿ ਦੇਖੋ ਕਿਤੇ ਨਾ ਕਿਤੇ ਆਪਾਂ ਪਰਿਵਾਰਿਕ ਫੈਮਲੀਆਂ ਦੇ ਵਿੱਚ ਰਹਿੰਦੇ ਹਾਂ, ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਬਹੁਤ ਹੱਦ ਤੱਕ ਇੰਪੈਕਟ ਪੈਂਦਾ ਹੈ ਤੇ ਬਹੁਤ ਰਿਸ਼ਤੇ ਸੁਧਰਦੇ ਵੀ ਨੇ ਸ਼ਾਇਦ ਤੇ ਵਿਗੜ ਵੀ ਜਾਂਦੇ ਨੇ, ਸੁਧਰ ਵੀ ਜਾਂਦੇ ਨੇ, ਇਸ ਦਾ ਆਪਾਂ ਅਜੇ ਕੁਝ ਕਹਿ ਨਹੀਂ ਸਕਦੇ ਪੁਖਤਾ ਤੌਰ ਤੇ।
ਕਿਉਂਕਿ ਬਿਲਕੁਲ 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 ਪੈਂਦਾ ਜੀ, ਕਿਤੇ ਨਾ ਕਿਤੇ ਵਿਗੜ ਵੀ ਜਾਂਦੇ ਨੇ।
ਪਰ ਹਾਂ, ਜੇਕਰ ਇੰਪੈਕਟ ਦੀ ਹੀ ਗੱਲ ਹੈ ਤਾਂ ਕੁਝ ਚੀਜ਼ਾਂ ਨੂੰ ਲੈ ਕੇ ਤਾਂ ਵਾਕਈ ਇੰਪੈਕਟ ਪੈਂਦਾ, ਜਿੱਦਾਂ ਕਿ ਕੁੜੀਆਂ ਤੇ ਸਭ ਤੋਂ ਜ਼ਿਆਦਾ ਇੰਪੈਕਟ ਜਿਹੜਾ ਹੈ ਉਹ ਮੇਕਅਪ ਦਾ ਪੈਂਦਾ ਹੈ ਜੀ।
ਪੈਂਦਾ ਜੀ, ਮੇਕਅਪ ਦਾ ਪੈਂਦਾ, ਡਰੈਸਿੰਗ ਦਾ ਪੈਂਦਾ, ਫੈਸ਼ਨ ਨੂੰ ਲੈ ਕੇ, ਫੈਸ਼ਨ ਟ੍ਰੈਂਡਿੰਗ ਨੂੰ ਲੈ ਕੇ ਬਿਲਕੁਲ ਇਫੈਕਟ ਪੈਂਦਾ।
ਬਿਲਕੁਲ।
ਤੋ ਜੇ ਗੱਲ ਕੀਤੀ ਜਾਵੇ ਆਪਣੀ ਐਜੂਕੇਸ਼ਨ ਦੀ, ਜਿਵੇਂ ਆਪਣੀ ਫਿਲਮਾਂ ਦੇ ਵਿੱਚ ਐਜੂਕੇਸ਼ਨ ਨਹੀਂ ਦਿਖਾਈ ਜਾਂਦੀ ਬੋਲੀਵੁੱਡ 'ਚ, ਤਾਂ ਕਿਤੇ ਨਾ ਕਿਤੇ ਬੋਲੀਵੁੱਡ 'ਚ ਹੈ ਜਿਹੜਾ ਦਿਖਾਈ ਜਾਂਦੀ ਹੈ, ਜਿਵੇਂ 12th fail ਹੋ ਗਈ ਜਾਂ ਫਿਰ ਹਾਂ ਇੱਦਾਂ ਦੀਆਂ ਮੂਵੀਜ਼ ਜੋ ਹੈ ਪ੍ਰਮੋਟ ਹੋ ਰਹੀਆਂ ਨੇ, ਤਾਂ ਤੁਹਾਨੂੰ ਨਹੀਂ ਲੱਗਦਾ ਕਿ ਸਾਡੇ ਪੰਜਾਬੀ ਸਿਨੇਮਾ 'ਚ ਵੀ ਪੜ੍ਹਾਈ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ?
ਜੀ। 12ਵੀਂ ਫੇਲ ਜੀ। ਬਿਲਕੁਲ। ਦੇਖੋ, ਬਹੁਤ ਅੱਛਾ ਤੁਸੀਂ ਸੁਲੇਖਾ ਕੁਐਸਚਨ ਇੱਥੇ ਕਰ ਲਿਆ ਹੈ ਕਿ ਯਾਰ ਐਜੂਕੇਟਿਡ ਦਾ ਤਾਂ ਇਦਾਂ ਦਾ ਸਿਸਟਮ ਹੈ ਕਿ ਹਰ ਫਿਲਮ ਦੇ ਵਿੱਚ ਐਜੂਕੇਸ਼ਨ ਸਿਸਟਮ ਦਾ ਹੋਣਾ ਬਹੁਤ ਜ਼ਰੂਰੀ ਹੈ।
ਬਿਲਕੁਲ। ਬਹੁਤ ਜ਼ਰੂਰੀ ਹੈ, ਬਿਲਕੁਲ
ਕਿਉਂ? ਕਿਉਂਕਿ ਲੋਕਾਂ ਨੂੰ ਆਪਾਂ ਫਿਲਮਾਂ ਦੇ ਰਾਹੀਂ ਇੱਕ ਮੈਸੇਜ ਦੇਣਾ ਹੁੰਦਾ ਹੈ। ਜਿੱਦਾਂ ਕਿ ਤੁਸੀਂ ਗੱਲ ਕੀਤੀ ਹੈ ਕਿ ਬਾਲੀਵੁੱਡ 'ਚ ਹਾਲਾਂਕਿ ਥੋੜਾ ਸੁਧਾਰ ਹੋਣਾ ਸ਼ੁਰੂ ਹੋ ਗਿਆ ਹੈ, ਉਹ ਸਿਰਫ ਬਾਲੀਵੁੱਡ 'ਚ ਨਹੀਂ, ਮੈਂ ਕਹਿ ਸਕਦੀ ਹਾਂ ਇੱਥੇ ਕਿ ਵੈਬ ਸੀਰੀਜ਼, ਜੋ ਵੈਬ ਸੀਰੀਜ਼ ਆ ਰਹੀਆਂ ਨੇ ਤਾਂ ਬਿਲਕੁਲ ਬਿਲਕੁਲ ਦੇਖੋ
ਬਿਲਕੁਲ ਬਿਲਕੁਲ ਜੀ, ਬਿਲਕੁਲ। ਪੰਜਾਬੀ ਵੈਬ ਸੀਰੀਜ਼ ਵੀ ਆਪਣਾ ਨਾਮ ਕਰਨ ਕਰ ਰਹੀ ਹੈ ਅੱਜ ਕੱਲ੍ਹ, ਪੰਜਾਬੀ ਵੈਬ ਸੀਰੀਜ਼ ਵੀ ਕਾਫੀ ਦੇਖਣ ਨੂੰ ਮਿਲ ਰਹੀਆਂ ਨੇ।
ਬਿਲਕੁਲ, ਜਿੱਦਾਂ ਤੁਸੀਂ ਗੱਲ ਕੀਤੀ ਹੈ 12ਵੀਂ ਫੇਲ ਜਿਹੜੀ ਵੈਬ ਸੀਰੀਜ਼ ਇੱਥੇ ਆਈ ਸੀ, ਕਾਫੀ ਹੱਦ ਤੱਕ ਐਜੂਕੇਸ਼ਨ ਤੇ ਬਣੀ ਹੋਈ ਸੀ, ਲੋਕਾਂ ਨੇ ਉਸ ਤੋਂ ਬਹੁਤ ਕੁਝ ਸਿੱਖਿਆ ਵੀ ਹੈ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਤੇ ਮੈਨੂੰ ਲੱਗਦਾ ਕਿ ਜੇਕਰ ਪੰਜਾਬ ਦੇ ਲੋਕ ਮੇਕਰਸ ਜਿਹੜੇ ਨੇ ਖਾਸ ਤੌਰ ਤੇ, ਉਹ ਵੀ ਜੇਕਰ ਇਦਾਂ ਦਾ ਕੁਝ ਤੜਕਾ ਲਿਆ ਸਕਣ ਪੰਜਾਬ ਦੇ ਵਿੱਚ ਤਾਂ ਕਾਫੀ ਹੱਦ ਤੱਕ ਚੰਗਾ ਨਹੀਂ ਹੋਏਗਾ?
ਬਿਲਕੁਲ
ਕਿਉਂਕਿ ਬਹੁਤ ਹੱਦ ਤੱਕ ਮੈਨੂੰ ਲੱਗਦਾ ਇਹ ਚੀਜ਼ਾਂ ਯੂਥ ਨੂੰ ਬਹੁਤ ਕੁਝ ਸਿਖਾ ਸਕਦੀਆਂ ਨੇ ਜੀ।
ਜੀ, ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਤੇ ਇਸੀ ਦੇ ਨਾਲ ਜਿਵੇਂ ਆਪਾਂ ਰਿਲੇਸ਼ਨਸ਼ਿਪ ਤੇ ਗੱਲ ਕੀਤੀ ਹੈ, ਤੇ ਹਿਮਾਂਸ਼ੂ ਜੀ, ਮੈਨੂੰ ਲੱਗਦਾ ਹੈ ਵੀ ਕਿਤੇ ਨਾ ਕਿਤੇ ਆਪਾਂ ਜੋ ਫਿਲਮਾਂ 'ਚ ਦੇਖ ਰਹੇ ਹਾਂ ਉਹ ਸਿਰਫ ਇੱਕ ਸਿੱਖਿਆ ਵਾਸਤੇ ਹੁੰਦਾ, ਆਪਾਂ ਨੂੰ ਰੀਅਲ ਲਾਈਫ 'ਚ ਆਪਣੇ ਉੱਪਰ ਇੰਪੈਕਟ ਨਹੀਂ ਪਾਉਣਾ ਚਾਹੀਦਾ।
ਜੀ। ਦੇਖੋ ਸੁਲੇਖਾ, ਪਰਦੇ ਦੀ ਦੁਨੀਆ ਅਲੱਗ ਹੈ, ਪਰਦੇ ਤੋਂ ਪਿੱਛੇ ਦੀ ਦੁਨੀਆ ਅਲੱਗ ਹੈ।
ਤੇ ਪਿੱਛੇ ਦੀ ਦੁਨੀਆ ਅਲੱਗ ਹੈ, ਬਿਲਕੁਲ ਬਿਲਕੁਲ, क्योंकि कहते हैं ना, जो दिखता है वो दिखता नहीं है, जो होता है वो दिखता नहीं है।
ਬਿਲਕੁਲ। ਤੇ ਇੱਥੇ
बिल्कुल।
ਬਿਲਕੁਲ ਬਿਲਕੁਲ, ਇਹ ਚੀਜ਼ ਬਿਲਕੁਲ ਵਾਕਈ ਸੱਚ ਹੈ ਕਿ ਪਰਦੇ ਦੇ ਅੱਗੇ ਕੁਝ ਹੋਰ ਦਿਖਾਇਆ ਜਾਂਦਾ ਹੈ, ਪਰਦੇ ਦੇ ਪਿੱਛੇ ਕੁਝ ਹੋਰ ਹੁੰਦਾ ਹੈ।
ਬਿਲਕੁਲ
ਹੁਣ ਕੋਈ ਐਕਟਰ ਆਪਾਂ ਨੂੰ ਚੰਗਾ ਲੱਗ ਰਿਹਾ ਹੈ ਤਾਂ ਇੱਥੇ it means ਇਹ ਨਹੀਂ ਹੈ ਕਿ ਉਹ ਐਕਟਰ ਵਾਕਈ ਰੀਅਲ ਲਾਈਫ 'ਚ ਉਨਾ ਅੱਛਾ ਹੋਏਗਾ, ਕੀ ਪਤਾ ਉਹਨਾਂ ਦਾ ਬਿਹੇਵ ਕੈਸਾ ਹੋਏਗਾ ਇੱਥੇ।
ਬਿਲਕੁਲ ਬਿਲਕੁਲ। ਜੀ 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 ਬਿਲਕੁਲ।
ਤਾਂ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਇਹਨਾਂ ਚੀਜ਼ਾਂ ਦਾ ਇੰਪੈਕਟ ਪੈਂਦਾ ਹੈ। ਤੇ ਸੈਕੰਡਲੀ ਤੁਸੀਂ ਜਿੱਦਾਂ ਗੱਲ ਕੀਤੀ ਹੈ ਕਿ ਆਪਾਂ ਨੂੰ ਸਿੱਖਣ ਨੂੰ ਕੀ ਮਿਲਦਾ ਹੈ, ਪਰਦੇ ਦੇ ਪਿੱਛੇ ਕੁਝ ਹੋਰ ਹੈ, ਆਪਾਂ ਨੂੰ ਅੱਗੇ ਕੁਝ ਹੋਰ ਦਿਖ ਰਿਹਾ ਹੈ। ਤਾਂ ਇੱਥੇ ਕਈ ਵਾਰ ਕੁਝ ਕੁ ਲੋਕ ਏਦਾਂ ਦੇ ਹੁੰਦੇ ਨੇ ਜੋ ਸੋਚਦੇ ਨੇ ਕਿ ਹਾਂ, ਪਰਦੇ ਦੇ ਉੱਤੇ ਸਾਨੂੰ ਇਹ ਚੀਜ਼ ਦਿਖ ਗਈ ਤਾਂ ਅਸੀਂ ਵੀ ਇਹ ਚੀਜ਼ ਕਰਨੀ ਹੈ। ਤਾਂ ਇੱਥੇ ਕਾਫੀ ਹੱਦ ਤੱਕ ਏਦਾਂ ਦੇਖੋ, ਆਪਣੇ ਦਿਮਾਗ ਦੇ ਵਿੱਚ ਕਿਉਰਿਓਸਿਟੀ ਹੁੰਦੀ ਹੈ ਇਹ ਚੀਜ਼ ਨੂੰ ਲੈ ਕੇ ਕਿ ਅਸੀਂ ਵੀ ਇਹਨਾਂ ਵਰਗੇ ਦਿਖੀਏ ਜਾਂ ਬਣੀਏ ਜਾਂ ਫਿਰ ਬਿਹੇਵ ਦੇ ਵਿੱਚ ਚੇਂਜਸ ਲੈ ਕੇ ਆਈਏ।
ਬਿਲਕੁਲ ਬਿਲਕੁਲ, ਕਿਉਂਕਿ ਇਹ ਤਾਂ ਇੱਕ ਸਕ੍ਰਿਪਟਡ ਹੁੰਦਾ ਹੈ ਜਾਂ ਫਿਰ ਇੱਕ ਰੋਲ ਨੈਗੇਟਿਵ ਜਾਂ ਪੋਜ਼ਿਟਿਵ ਪ੍ਰੋਵਾਈਡ ਕੀਤਾ ਜਾਂਦਾ ਹੈ, ਸਕ੍ਰਿਪਟ ਦੇ ਅਕੋਰਡਿੰਗ ਚੱਲਣਾ ਪੈਂਦਾ ਹੈ। ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਜਿਸ ਨੂੰ ਅਸੀਂ ਦੇਖ ਰਹੇ ਹਾਂ ਉਹ ਸੱਚੀ ਚ ਜਾਂ ਤਾਂ ਅੱਛਾ ਇਨਸਾਨ ਹੋਏਗਾ ਜਾਂ ਫਿਰ ਬੁਰਾ।
ਬਿਲਕੁਲ ਬਿਲਕੁਲ, ਦੇਖੋ ਇੱਥੇ ਉਹੀ ਗੱਲ ਆ ਜਾਂਦੀ ਹੈ, ਕਾਫੀ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਚੀਜ਼ਾਂ ਨੂੰ ਲੈ ਕੇ ਇੰਪੈਕਟ ਹੈ, ਜਿੱਦਾਂ ਆਪਣਾ ਅੱਜ ਦਾ ਵਿਸ਼ਾ ਵੀ ਹੈ ਸਿਨੇਮਾ ਤੇ ਲੋਕਾਂ, ਜਨਤਾ ਦੀ ਸੋਚ, ਜਨਤਾ ਦੀ ਸੋਚ। ਜੀ ਬਿਲਕੁਲ, ਜਨਤਾ ਦੀ ਸੋਚ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਦੇਖੋ ਇੱਕ ਟਾਈਮ ਐਸਾ ਸੀਗਾ ਸੁਲੇਖਾ, ਜਦੋਂ ਪੰਜਾਬ ਦੇ ਵਿੱਚ ਖਾੜਕੂਆਂ ਦਾ ਟਾਈਮ ਸੀ ਜਾਂ ਫਿਰ ਥੋੜਾ ਆਪਾਂ ਕਹਿ ਦਈਏ ਕਿ ਥੋੜਾ ਰੋਬ ਵਾਲਾ ਟਾਈਮ ਸੀ। ਉਸ ਸਮੇਂ ਕੀ ਹੁੰਦਾ ਸੀ ਕਿ ਦਾਜ ਦਹੇਜ ਬੰਦ ਸੀ, ਭਾਵੇਂ ਹਿੰਦੂ ਹੈ, ਮੁਸਲਿਮ ਹੈ, ਸਿੱਖ ਹੈ, ਕੋਈ ਵੀ, ਤਾਂ ਕਿਤੇ ਨਾ ਕਿਤੇ ਉਹਨਾਂ ਦਾ ਡਰ ਬਣਿਆ ਹੁੰਦਾ ਸੀ, ਦਹੇਜ ਨਹੀਂ ਲੈਣਾ ਜਾਂ ਫਿਰ ਇੱਕ ਪਾਬੰਦੀ ਟਾਈਪ ਕੁਝ ਚੀਜ਼ ਸੀਗੀ, ਜਦੋਂ ਆਪਾਂ ਕਹਿੰਦੇ ਸੀ ਕੁੜੀਆਂ ਨੇ ਜਿਹੜਾ ਸਿਰ ਤੋਂ ਚੁੰਨੀ ਨਹੀਂ ਲਾਹੁਣੀ।
ਬਿਲਕੁਲ ਬਿਲਕੁਲ
ਪਰ ਅੱਜ ਕੱਲ ਦੇਖੋ ਆਪਾਂ ਖੁਦ ਵੈਸਟਰਨ ਕੱਪੜੇ ਜ਼ਿਆਦਾ ਪਾਉਂਦੇ ਆ, ਤਾਂ ਇਹ ਇੰਪੈਕਟ ਹੀ ਹੈ।
ਜੀ।
ਇਹ ਸਾਰਾ ਇੰਪੈਕਟ ਹੀ ਹੈ ਸੁਲੇਖਾ, ਕਿਉਂਕਿ ਜਿੱਦਾਂ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ, ਫਿਲਮਾਂ ਇੱਕ ਤਰ੍ਹਾਂ ਦਾ ਦਰਪਣ ਹੁੰਦਾ ਹੈ, ਫਿਲਮਾਂ ਆਪਾਂ ਨੂੰ ਬਹੁਤ ਕੁਝ ਸਿਖਾਉਂਦੀਆਂ ਨੇ, ਆਪਣੀ ਸੋਚ ਤੇ ਅਸਰ ਪਾਉਂਦੀਆਂ ਨੇ। ਤਾਂ ਇੱਥੇ ਆਪਣੀ ਸੋਚ ਜਿਹੜੀ ਹੈ ਹੌਲੀ ਹੌਲੀ ਪੰਜਾਬੀ ਲੋਕਾਂ ਦੀ ਬਦਲਦੀ ਗਈ। ਅੱਜ ਕੱਲ ਆਪਾਂ ਪੰਜਾਬ ਦੇ ਵਿੱਚ ਦੇਖ ਸਕਦੇ ਹਾਂ ਕਿ ਸੂਟ ਹਾਲਾਂਕਿ ਬਹੁਤ ਸਾਰੇ ਪਾਉਂਦੇ ਨੇ, ਬਾਹਰ ਵੀ ਪਾਉਂਦੇ ਨੇ, ਪੰਜਾਬ ਦੇ ਵਿੱਚ ਵੀ, ਪਰ ਹਾਂ ਜੇਕਰ ਆਪਾਂ ਵੈਸਟਰਨ ਡਰੈਸਸ ਦੀ ਵੀ ਗੱਲ ਕਰਦੇ ਹਾਂ ਤਾਂ ਇਸ ਚੀਜ਼ ਤੇ ਅੱਜ ਪਾਬੰਦੀ ਨਹੀਂ ਹੈ। ਚਲੋ ਠੀਕ ਹੈ, ਇਹ ਵੀ ਗੱਲ ਕਿਤੇ ਨਾ ਕਿਤੇ ਠੀਕ ਹੈ, ਪਾਬੰਦੀ ਨਹੀਂ ਹੈ, ਆਪਣਾ ਆਪਾਂ ਮਨ ਮਰਜ਼ੀ ਦੇ ਜੋ ਵੀ ਕੱਪੜੇ ਪਾ ਸਕਦੇ ਹਾਂ, ਪਰ ਇੱਥੇ ਥੋੜਾ ਬਹੁਤਾ ਤਾਂ ਦੇਖੋ ਕਿਤੇ ਨਾ ਕਿਤੇ ਇੱਕ ਲੱਜਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਵੀ ਹੋਣੀ ਜ਼ਰੂਰੀ ਹੈ।
ਜੀ ਜੀ ਜੀ, ਬਿਲਕੁਲ ਬਿਲਕੁਲ। ਪੰਜਾਬੀ ਗਾਣਿਆਂ ਦੇ ਵਿੱਚ ਜਾਂ ਮੂਵੀਜ਼ ਦੇ ਵਿੱਚ ਹੁਣ ਇੱਕ ਜੋ ਲੱਜਾ ਹੈ ਉਹ ਖਤਮ
ਹੁੰਦੀ ਜਾ ਰਹੀ ਹੈ।
ਜੋ ਪਹਿਲਾਂ ਹੁੰਦਾ ਸੀ ਨਾ, ਇੱਕ ਸ਼ਰਮ ਦਿਖਾਈ ਜਾਂਦੀ ਸੀ, ਇੱਕ ਪਿਓਰ ਪੰਜਾਬੀ ਲੁੱਕ ਦੇ ਵਿੱਚ ਜੋ ਗੱਲਬਾਤ ਕੀਤੀ ਜਾਂਦੀ ਸੀ ਪੰਜਾਬੀ ਮੂਵੀਜ਼ ਦੇ ਵਿੱਚ ਜਾਂ ਫਿਰ ਪੰਜਾਬੀ ਸੌਂਗਸ ਦੇ ਵਿੱਚ, ਪ੍ਰੋਪਰ ਪੰਜਾਬੀ ਕਲਚਰ ਦੇਖਣ ਨੂੰ ਮਿਲਦਾ ਸੀ।
ਬਿਲਕੁਲ।
ਜਿਵੇਂ ਹੁਣ ਦੀ ਗੱਲ ਕੀਤੀ ਜਾਵੇ, ਹੁਣ ਵੀ ਦੇਖਣ ਨੂੰ ਮਿਲਦਾ। ਹੁਣ ਲੋਕਾਂ ਦਾ ਟ੍ਰੈਂਡ ਚੱਲ ਰਿਹਾ ਵੀ ਅਸੀਂ ਪ੍ਰੀ ਸ਼ੂਟ ਕਰਨਾ ਤਾਂ ਪੰਜਾਬੀ ਲੁੱਕ ਹੋਣਾ ਚਾਹੀਦਾ ਹੈ, ਕੱਚੇ ਘਰ ਹੋਣੇ ਚਾਹੀਦੇ ਨੇ। ਸਿਰਫ ਉਹ ਇੱਕ ਫੈਸ਼ਨ ਦੇ ਤੌਰ ਤੇ ਯੂਜ਼ ਹੋ ਰਿਹਾ, ਪਰ ਉਹਨੂੰ ਰੀਅਲ ਲਾਈਫ 'ਚ ਮਤਲਬ ਦੇਖਣ ਨੂੰ ਨਹੀਂ ਮਿਲ ਰਿਹਾ। ਹੁਣ ਬਹੁਤ ਹੀ ਘੱਟ ਦੇਖਣ ਨੂੰ ਮਿਲ ਰਿਹਾ ਵੀ ਕੱਚੇ ਕੋਠੇ, ਕੱਚੇ ਘਰ, ਠੀਕ ਹੈ ਨਾ।
ਇੱਕ ਟਾਈਮ ਸੀ ਸੁਲੇਖਾ, ਤੁਹਾਡੀ ਗੱਲ ਤੋਂ ਮੈਨੂੰ ਯਾਦ ਆਇਆ ਜਦੋਂ ਕੱਚੇ ਘਰ ਹੁੰਦੇ ਸੀ, ਕੱਚੇ ਮਕਾਨ, ਘਰਾਂ ਦੇ ਵਿੱਚ ਚਰਖੇ, ਇਹ ਸਾਰੀਆਂ ਚੀਜ਼ਾਂ ਇੱਕ ਲਿਮਿਟ ਜਿਹੀ ਦੇ ਵਿੱਚ ਟਾਈਮ ਦੇ ਵਿੱਚ ਹੁੰਦੀਆਂ ਸੀ। ਪਰ ਅੱਜ ਕੱਲ ਕੀ ਹੈ ਕਿ ਸਾਰਾ ਕੁਝ ਚੇਂਜ ਹੋ ਗਿਆ ਹੈ, ਤਾਂ ਦੇਖੋ ਪੱਕੇ ਘਰ ਹੋ ਗਏ ਨੇ। ਪਰ ਅੱਜ ਕੱਲ ਤੁਸੀਂ ਸਹੀ ਕਿਹਾ ਕਿ ਫੈਸ਼ਨ ਦੇ ਤੌਰ ਤੇ ਇਹਨਾਂ ਚੀਜ਼ਾਂ ਨੂੰ ਯਾਦ ਕੀਤਾ ਜਾਂਦਾ ਹੈ। ਜਿੱਦਾਂ ਕਿ ਆਪਾਂ ਜੇਕਰ ਗੱਲ ਕਰ ਲਈਏ ਪ੍ਰੀ ਵੈਡਿੰਗ ਸ਼ੂਟ ਹੈ ਜੇਕਰ ਕਿਸੇ ਦਾ, ਤਾਂ ਅਗਲਾ ਐਸੀ ਜਗ੍ਹਾ ਲੱਭਦਾ ਹੈ ਕਿ ਸਾਡਾ ਜਿਹੜਾ ਸ਼ੂਟ ਅੱਛਾ ਲੱਗੇ, ਕੱਚੇ ਘਰ, ਅੱਜ ਕੱਲ ਮੈਂ ਬਹੁਤ ਦੇਖੇ ਨੇ ਜਿਹੜੇ ਕਿਤੇ ਨਾ ਕਿਤੇ ਰੈਸਟੋਰੈਂਟ ਨੇ, ਬਹੁਤ ਰੈਸਟੋਰੈਂਟ ਵੀ ਇਦਾਂ ਦੇ ਨੇ ਜਿਨ੍ਹਾਂ ਨੇ ਬਾਹਰੋਂ ਇਦਾਂ ਦਾ ਸਿਸਟਮ ਰੱਖਿਆ ਹੋਇਆ ਕਿ ਕੱਚਾ ਲੱਗੇ ਦੇਖਣ ਨੂੰ, ਪੁਤਲੇ ਖੜਾਏ ਹੁੰਦੇ ਨੇ ਪੰਜਾਬੀ ਔਰਤ ਦਾ, ਪੰਜਾਬੀ ਮੁੰਡੇ ਦਾ। ਠੀਕ ਹੈ, ਤੇ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਇਹ ਵੀ ਇੱਕ ਤਰ੍ਹਾਂ ਦਾ ਇੰਪੈਕਟ ਹੈਗਾ ਜੋ ਬਦਲਦਾ ਜਾ ਰਿਹਾ, ਚੇਂਜ ਹੁੰਦਾ ਜਾ ਰਿਹਾ, ਆਪਣੇ ਤੇ ਪੈਂਦਾ ਜਾ ਰਿਹਾ। ਪਰ ਇੱਥੇ ਦੇਖੋ ਗੱਲ ਉਹੀ ਹੈ ਕਿ ਆਪਾਂ ਆਪਣੇ ਵਿਰਸੇ ਨੂੰ ਸਿਰਫ ਹੁਣ ਪ੍ਰੀ ਵੈਡਿੰਗ ਤੱਕ ਰੱਖਿਆ ਹੋਇਆ ਹੈ।
ਬਿਲਕੁਲ ਬਿਲਕੁਲ
ਜੇਕਰ ਉਹ ਚੀਜ਼ਾਂ ਵਾਕਈ ਆਪਣੇ ਘਰਾਂ ਦੇ ਵਿੱਚ ਹੋਵੇ ਅੱਜ ਵੀ, ਚਲੋ ਠੀਕ ਹੈ, ਘਰ ਤਾਂ ਪੱਕੇ ਹੁਣ ਸਭ ਦੇ ਹੋ ਹੀ ਗਏ ਨੇ, ਪਰ ਜਿਹੜੀਆਂ ਘਰਾਂ ਦੇ ਵਿੱਚ ਆਪਣੇ ਕੋਲ ਅੱਜ ਵੀ ਬਹੁਤ ਸਾਰੇ ਮੈਂ ਲੋਕਾਂ ਦੇ ਦੇਖੇ ਨੇ ਕਿ ਘਰਾਂ ਦੇ ਵਿੱਚ ਚਰਖੇ ਰੱਖੇ ਹੋਏ ਨੇ, ਬਹੁਤ ਸਾਰੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਉਹਨਾਂ ਨੇ ਸਜਾ ਕੇ ਘਰਾਂ ਦੇ ਵਿੱਚ ਰੱਖੀਆਂ ਨੇ। ਤੇ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਲੋਕਾਂ ਦਾ ਬਹੁਤ ਜ਼ਿਆਦਾ ਸ਼ੁਕਰੀਆ ਅਦਾ ਵੀ ਆਪਾਂ ਕਰਦੇ ਹਾਂ ਕਿ ਉਹਨਾਂ ਨੇ ਆਪਣੀ ਜਿਹੜੀ ਪੁਰਾਣੀ ਵਿਰਾਸਤ ਹੈ, ਪੁਰਾਣੀਆਂ ਚੀਜ਼ਾਂ ਨੇ, ਉਹਨਾਂ ਨੂੰ ਅਜੇ ਤੱਕ ਸਾਂਭ ਰੱਖਿਆ ਹੈ।
ਬਿਲਕੁਲ ਬਿਲਕੁਲ। ਇਹ ਜਾਂ ਤਾਂ ਫਿਰ ਇੱਕ ਸ਼ੌਂਕ ਲਾ ਲਓ ਜਾਂ ਫਿਰ ਇੱਕ ਟ੍ਰੈਂਡ ਦੇ ਹਿਸਾਬ ਨਾਲ ਲਾ ਲਓ, ਇਹ ਸਿਰਫ ਉਹਨਾਂ ਦੇ ਹੀ ਘਰਾਂ 'ਚ ਦੇਖਣ ਨੂੰ ਮਿਲਿਆ ਜਾਏਗਾ, ਜਾਂ ਤਾਂ ਜਿਨ੍ਹਾਂ ਦੇ ਘਰ ਹਜੇ ਵੀ ਸਾਡੇ ਸਿਆਣੇ ਬਜ਼ੁਰਗ ਦੇਖਣ ਨੂੰ ਮਿਲਣਗੇ, ਜਿਨ੍ਹਾਂ ਨੇ ਆਪਣੀ ਵਿਰਾਸਤ ਨੂੰ ਸਾਂਭ ਰੱਖਿਆ, ਜਾਂ ਫਿਰ ਜਿਹੜੇ ਲੋਕ ਆਰਟੀਫਿਸ਼ੀਅਲ ਚੀਜ਼ਾਂ ਨੂੰ ਸਾਂਭ ਕੇ ਰੱਖਣ ਦੀ ਕੋਸ਼ਿਸ਼ ਕਰਦੇ ਆ, ਤਾਂ ਉਹ ਆਪਣੀ ਜਿਹੜੀ ਚੀਜ਼ਾਂ ਨੇ, ਮਿੱਟੀ ਦੇ ਭਾਂਡੇ ਲਾ ਲਓ ਜਾਂ ਸੈਟਅਪ ਹੋ ਗਿਆ, ਇਦਾਂ ਦੀ ਚੀਜ਼ਾਂ ਨੂੰ ਸਾਂਭ ਕੇ ਰੱਖ ਰਹੇ ਨੇ।
ਬਿਲਕੁਲ ਬਿਲਕੁਲ। ਦੇਖੋ ਸਾਂਭਿਆ ਹੋਇਆ ਉਹਨਾਂ ਲੋਕਾਂ ਨੇ, ਤੇ ਕਿਤੇ ਨਾ ਕਿਤੇ ਜਿਹੜੇ ਵੀ ਦਰਸ਼ਕ ਦੇਖ ਰਹੇ ਹੋਣਗੇ, ਜੇਕਰ ਤੁਹਾਡੇ ਵੀ ਘਰ ਦੇ ਵਿੱਚ ਕੁਝ ਇਦਾਂ ਦੀ ਪੁਰਾਣੀ ਵਿਰਾਸਤ ਦੇ ਨਾਲ ਰਿਲੇਟਡ ਚੀਜ਼ ਹੈ ਤਾਂ ਤੁਸੀਂ ਵੀ ਉਹਨਾਂ ਦੀ ਸਾਂਭ ਸੰਭਾਲ ਜ਼ਰੂਰ ਕਰ ਲੈਣਾ, ਕਿਉਂਕਿ ਇਹ ਸਾਰੀਆਂ ਚੀਜ਼ਾਂ ਦੇਖੋ ਇੱਕ ਵਕਤ ਤੱਕ ਨੇ।
ਜੀ ਜੀ
ਹੁਣ ਜਿਵੇਂ ਜਿਵੇਂ ਦੇਖੋ ਟੈਕਨੋਲੋਜੀ ਦਾ ਯੁੱਗ ਹੈ ਸੁਲੇਖਾ, ਟੈਕਨੋਲੋਜੀ, ਗਲੈਮਰ, ਮੂਵੀਜ਼, ਫਿਲਮਾਂ, ਗਾਣੇ, ਸ਼ਾਰਟਸ, ਠੀਕ ਹੈ, ਹਰ ਚੀਜ਼ ਆਪਣੇ ਕੋਲ ਅਵੇਲੇਬਲ ਹੈ ਸਿਵਾਏ ਆਪਣੇ ਵਿਰਸੇ ਤੋਂ। ਵਿਰਸਾ ਬਹੁਤ ਸਾਂਭਣ ਦੀ ਜ਼ਰੂਰਤ ਹੈ ਮੈਨੂੰ ਲੱਗਦਾ ਇੱਥੇ।
ਕਿਤੇ ਨਾ ਕਿਤੇ ਦੇਖਣ ਨੂੰ ਸਭ ਹੀ ਖਤਮ ਹੋ ਚੁੱਕਿਆ। ਜਿਵੇਂ ਹੁਣ ਪੁਰਾਣੇ ਭਾਂਡਿਆਂ ਦੀ ਗੱਲ ਕਰ ਲਓ, ਅੱਜ ਕੱਲ ਕੌਣ ਮਿੱਟੀ ਦੇ ਭਾਂਡਿਆਂ 'ਚ ਪੀਣਾ ਪਸੰਦ ਕਰੇਗਾ?
ਬਿਲਕੁਲ ਬਿਲਕੁਲ।
ਬਿਲਕੁਲ। ਹਾਂ, ਜੇ ਗੱਲ ਕੀਤੀ ਜਾਵੇ ਪੀਜ਼ਾ ਵਗੈਰਾ ਦੀ ਜਾਂ ਕੁੱਲੜ ਪੀਜ਼ਾ ਦੀ, ਉਹਦੇ ਵਿੱਚ ਸਾਡੇ ਸਾਰੇ ਜੋ ਦਰਸ਼ਕ ਹੈ ਉਹਨਾਂ ਨੂੰ ਮਜ਼ਾ ਆਉਂਦਾ ਹੈ ਕਿ ਹਾਂ, ਇਸ ਚੀਜ਼ ਦੇ ਵਿੱਚ ਬੈਨੀਫਿਟ ਮਿਲਦਾ, ਪਰ ਇੱਕ ਜੋ ਪੁਰਾਣੇ ਮਿੱਟੀ ਦੇ ਭਾਂਡੇ ਦੇ ਵਿੱਚ ਪੀਣ ਦਾ ਜੋ ਮਤਲਬ ਸੀ, ਉਹ ਕਿਤੇ ਨਾ ਕਿਤੇ ਗਾਇਬ ਹੋ ਚੁੱਕਿਆ ਹੈ।
ਬਿਲਕੁਲ ਸੁਲੇਖਾ, ਉਹ ਚੀਜ਼ਾਂ ਗਾਇਬ ਹੁੰਦੀਆਂ ਜਾ ਰਹੀਆਂ ਨੇ, ਬਿਲਕੁਲ ਸਹੀ ਕਿਹਾ। ਤੇ ਮਟਕੇ ਵੀ ਅੱਜ ਕੱਲ ਬਹੁਤ ਘੱਟ ਘਰਾਂ ਦੇ ਵਿੱਚ ਨੇ, ਕਿਉਂਕਿ ਇੱਕ ਟਾਈਮ ਸੀ ਜਦੋਂ ਆਪਾਂ ਮਟਕਿਆਂ ਦੇ ਵਿੱਚੋਂ ਹੀ ਪਾਣੀ ਪੀਂਦੇ ਸੀ, ਬਹੁਤ ਅੱਛਾ ਲੱਗਦਾ ਸੀ। ਫਿਲਹਾਲ ਚਲੋ ਇਹ ਵਿਸ਼ਾ ਆਪਾਂ ਫਿਰ ਕਦੇ ਡਿਸਕਸ ਕਰਾਂਗੇ। ਅੱਜ ਦਾ ਆਪਣਾ ਜੋ ਵਿਸ਼ਾ ਹੈ ਉਹ ਹੈ ਸਿਨੇਮਾ ਨੂੰ ਲੈ ਕੇ, ਕਿ ਸਿਨੇਮਾ ਦਾ ਲੋਕਾਂ ਤੇ, ਜਨਤਾ ਤੇ ਕੀ ਇੰਪੈਕਟ ਪੈ ਰਿਹਾ, ਤਾਂ ਇਸ ਵਿਸ਼ੇ ਦੇ ਉੱਤੇ ਅਸੀਂ ਗੱਲਬਾਤ ਵੀ ਕਰ ਰਹੇ ਹਾਂ। ਇੱਕ ਚੀਜ਼ ਹੋਰ ਸੁਲੇਖਾ, ਇੱਥੇ ਦੇਖੋ ਜਦੋਂ ਜਦੋਂ ਸਿਨੇਮਾ ਦੀ ਗੱਲ ਆਉਂਦੀ ਹੈ ਤਾਂ ਸਿਨੇਮਾ ਦਾ ਸਭ ਤੋਂ ਜ਼ਿਆਦਾ ਅਸਰ ਤੁਹਾਨੂੰ ਕੀ ਲੱਗਦਾ ਕਿ ਮੁੰਡਿਆਂ ਤੇ ਪੈ ਰਿਹਾ ਜਾਂ ਕੁੜੀਆਂ ਤੇ ਪੈ ਰਿਹਾ?
ਦੋਨਾਂ ਤੇ ਪੈ ਰਿਹਾ ਹੈ ਹਿਮਾਂਸ਼ੂ ਜੀ, ਦੋਨਾਂ ਤੇ ਹੀ ਪੈਂਦਾ, ਕਿਉਂਕਿ ਅਗਰ ਇੱਕ ਲੜਕੀ ਮੂਵੀ ਦੇਖਣ ਜਾ ਰਹੀ ਹੈ ਤਾਂ ਉਹ ਆਪਣਾ ਡਰੈਸਿੰਗ ਸੈਂਸ ਕਾਪੀ ਕਰੇਗੀ, ਅਗਰ ਇੱਕ ਲੜਕਾ ਦੇਖਣ ਨੂੰ ਜਾ ਰਿਹਾ, ਉਹ ਹਥਿਆਰ ਦੇਖ ਰਿਹਾ ਵੀ ਇਸ ਮੂਵੀ 'ਚ ਇਹ ਹਥਿਆਰ ਪ੍ਰਮੋਟ ਹੋ ਰਹੇ ਨੇ, ਇਹ ਸ਼ਰਟ ਪਾਈ ਜਾ ਰਹੀ ਹੈ, ਇਹ ਵਾਲੀ ਗੱਡੀ ਪ੍ਰਮੋਟ ਹੋ ਰਹੀ ਹੈ, ਤਾਂ ਮੈਂ ਵੀ ਆਪਣੀ ਜੋ GF ਹੈ ਉਸਨੂੰ ਇਸੀ ਗੱਡੀ 'ਚ ਲੈ ਕੇ ਜਾਊਂਗਾ।
ਬਿਲਕੁਲ, ਬਿਲਕੁਲ। ਦੇਖੋ, ਅੱਜ ਦਾ ਯਾਰ ਯੂਥ ਹੀ ਇਸ ਤਰ੍ਹਾਂ ਦਾ, ਸੁਲੇਖਾ, ਕਿਉਂਕਿ ਆਪਾਂ ਇੱਥੇ ਗੱਲ ਇੰਪੈਕਟ ਦੀ ਵੀ ਕਰ ਰਹੇ ਹਾਂ, ਜਿੱਦਾਂ ਕਿ ਤੁਸੀਂ ਦੱਸਿਆ ਕਿ ਮੁੰਡਿਆਂ ਤੇ ਵੀ ਵਾਕਈ ਮੁੰਡੇ ਇੱਕ ਹੋਰ ਚੀਜ਼ ਹੈ, ਫਿਲਮਾਂ ਦੇ ਵਿੱਚ ਜੋ ਹੀਰੋ ਦਾ ਸਟਾਈਲ ਹੋਏਗਾ, ਹੇਅਰ ਸਟਾਈਲ, ਉਸ ਨੂੰ ਫੋਲੋ ਕਰਦੇ ਨੇ ਜਾਂ ਫਿਰ ਕੱਪੜਿਆਂ ਨੂੰ ਫੋਲੋ ਕਰ ਹੀ ਲੈਂਦੇ ਨੇ।
ਜੀ, ਜੀ।
ਪਰ ਜੇਕਰ ਆਪਾਂ ਕੁੜੀਆਂ ਦੀ ਗੱਲ ਕਰੀਏ, ਕੁੜੀਆਂ ਤਾਂ ਹਰ ਚੀਜ਼ ਫੋਲੋ ਕਰਦੀਆਂ ਨੇ।
ਜੀ, ਮੇਕਅਪ ਤੋਂ ਲੈ ਕੇ
ਦਾ ਮੇਕਅਪ, ਉਸਦੇ ਕੱਪੜੇ, ਉਸਦੀ ਜੁਐਲਰੀ, ਉਸਦਾ ਹੇਅਰ ਸਟਾਈਲ, ਹਰ ਚੀਜ਼ ਦਾ ਇੰਪੈਕਟ ਹੈ, ਹਰ ਚੀਜ਼ ਦਾ।
ਬਿਲਕੁਲ।
ਜੇ ਇੰਪੈਕਟ ਨਹੀਂ ਹੈ ਸਿਵਾਏ ਇਸ ਦੇ, ਉਹ ਹੈ ਇੰਪੈਕਟ ਕਿ ਆਪਾਂ ਸਿੱਖ ਕੀ ਰਹੇ ਹਾਂ।
ਬਿਲਕੁਲ, ਬਿਲਕੁਲ।
ਸਿਰਫ ਇਸ ਚੀਜ਼ ਦਾ ਇੰਪੈਕਟ ਘਟਦਾ ਜਾ ਰਿਹਾ ਕਿ ਆਪਾਂ ਸਿੱਖ ਕੀ ਰਹੇ ਹਾਂ। ਬਾਕੀ ਜੇਕਰ ਆਪਾਂ ਬਾਕੀ ਗੱਲਾਂ ਲਗਾ ਕੇ ਦੇਖੀਏ ਤਾਂ ਬਹੁਤ ਸਾਰਾ ਇੰਪੈਕਟ ਜਿਹੜਾ ਉਹ ਪੈ ਹੀ ਰਿਹਾ ਹੈ।
ਪਰ ਅਸਲ 'ਚ ਜੋ ਸਾਡਾ ਮਕਸਦ ਹੈ ਇਹ ਦੱਸਣਾ ਕਿ ਇੰਪੈਕਟ ਪੈਣਾ ਕਿਸ ਚੀਜ਼ ਦਾ ਚਾਹੀਦਾ, ਜੋ ਰੀਅਲ ਮੈਸੇਜ ਸਾਨੂੰ ਮਿਲਣੇ ਹੈ ਉਹ ਅਸੀਂ ਇੰਪੈਕਟ ਆਪਣੀ ਲਾਈਫ ਤੇ ਲੈ ਕੇ ਆਈਏ ਦੁਬਾਰਾ, ਜੋ ਅਸੀਂ ਪਹਿਲਾਂ ਦੇ ਸਿਨੇਮੇ 'ਚ ਦੇਖਣ ਨੂੰ ਮਿਲਦਾ ਸੀ।
ਮਿਲਦਾ ਸੀ, ਜੀ ਬਿਲਕੁਲ।
ਇਸੀ ਦੇ ਨਾਲ ਤੁਸੀਂ ਮੈਨੂੰ ਤੇ ਮਾਨਸ਼ੂ ਜੀ ਨੂੰ ਦਿਓ ਇਜਾਜ਼ਤ। ਕੱਲ੍ਹ ਨੂੰ ਤੁਹਾਨੂੰ ਫਿਰ ਮਿਲਾਂਗੇ ਅਗਲੇ ਐਪੀਸੋਡ ਦੇ ਵਿੱਚ। ਧੰਨਵਾਦ।